ਹਰਿਆਣੇ ਦੇ ਵਿੱਚ ਵੀ ਲਾ ਲਓ ਜਾਂ ਹਿਮਾਚਲ 'ਚ ਲਾ ਲਓ, ਇੱਕ ਗੁੱਡ ਲੌਬੀ ਹੁੰਦੀ ਹੈ, ਇੱਕ Bad Lobby ਹੁੰਦੀ ਹੈ। ਜਿਹੜੇ ਸ਼ਰਾਰਤੀ ਤੱਤ ਹੁੰਦੇ ਆ, ਉਹ ਹਰਿਆਣੇ 'ਚ ਵੀ ਹੈ, ਹਿਮਾਚਲ 'ਚ ਵੀ ਹੈਗੇ ਆ, ਜਿਨ੍ਹਾਂ ਤੋਂ ਚੰਗੀ ਲੌਬੀ, ਜਿਹੜੇ ਅੱਛੇ ਲੋਕ ਆ, ਬੁਰੀ ਬੜੀ ਤਰ੍ਹਾਂ ਤੰਗ ਹੈਗੇ ਆ। ਤੇ ਇਹ ਜਿਹੜੇ ਕਹਿ ਦਿੰਦੇ ਆ ਕਿ ਖਾਲਿਸਤਾਨੀ ਖਾੜਕੂ ਕਹਿ ਕੇ ਕੁੱਟਿਆ ਗਿਆ, ਤਾਂ ਆਪਾਂ ਨੂੰ ਪਤਾ ਚੱਲ ਜਾਂਦਾ ਉਹ ਕਿਹੜੀ ਮੈਂਟੈਲਿਟੀ ਦੇ ਲੋਕ ਆ, ਕਿਹੜੀ ਪਾਰਟੀ ਨਾਲ ਸੰਬੰਧਿਤ ਹੈ ਤੇ ਕਿਹੜੇ ਧਰਮ ਨੂੰ ਮੰਨਦੇ ਆ, ਤੇ ਉਹਨਾਂ ਨੂੰ ਕੋਈ ਵੀ ਚੰਗਾ ਨਹੀਂ ਲੱਗਦਾ। ਸਿੱਖਾਂ ਨੂੰ ਉਹ ਕਹਿ ਦੇਣਗੇ ਖਾੜਕੂ ਆ, ਕ੍ਰਿਸਚਨਾਂ ਨੂੰ ਕਹਿ ਦੇਣਗੇ ਕੁਛ ਹੈ, ਜਿਹੜੇ ਐਸਸੀ ਕੋਟੇ ਵਾਲੇ ਹੋ ਗਏ ਉਹਨਾਂ ਨੂੰ ਜੁੱਤੀ ਚਾ ਪਿਆਇਆ ਜਾਂਦਾ, ਮੂੰਹ ਤੇ ਪਿਆ ਜਾਂਦਾ। ਠੀਕ ਹੈ ਜੀ। ਇੱਥੇ ਸਿਰਫ ਵਿਤਕਰਾ ਸਰਦਾਰਾਂ ਨਾਲ ਨਹੀਂ ਹੈਗਾ, ਇਹ ਟਾਈਮ ਦੇਖ ਕੇ ਇੱਕ ਇੱਕ ਕਰਕੇ ਤੋੜਦੇ ਆ ਇਹ। ਜਾਂ ਤਾਂ ਹੋਵੇ ਨਾ ਸਾਡੇ ਸਾਰੇ ਕਹਿ ਦਈਏ ਕਿ ਇੱਕ ਤਾਂ ਸਾਡੀ ਗਿਣਤੀ ਕਰਾ ਲਓ ਐਸਸੀ ਕੋਟੇ ਦੀ, ਓਬੀਸੀ ਦੀ, ਸਰਦਾਰਾਂ ਦੀ ਤੇ ਹੋਰਾਂ ਦੀ, ਸਾਡੇ ਸਾਰਿਆਂ ਇਕੱਠੇ ਪੰਗੇ ਲੈ ਲਓ। ਤੇ ਇਕੱਠਿਆਂ ਨਾਲ ਨਹੀਂ ਲੈਂਦੇ, ਇੱਕ ਇੱਕ ਕਰਕੇ ਪੰਗੇ ਲੈਣਗੇ। ਹੁਣ ਇਸ ਟਾਈਮ ਸਰਦਾਰਾਂ ਨਾਲ ਪੰਗੇ ਲੈਣ ਤੇ ਆਏ ਹੋਏ ਆ, ਕਿਉਂਕਿ ਇਲੈਕਸ਼ਨ ਦਾ ਟਾਈਮ, ਇਹਨਾਂ ਨੂੰ ਚਾਹੀਦੀ ਹੈ ਕੰਟਰੋਵਰਸੀ, ਤੇ ਕੰਟਰੋਵਰਸੀ ਦੇ ਰਾਜੇ ਆ। ਤੇ ਇਹ ਕਦੇ ਉੱਥੇ ਦੀ ਕਰਤਾ ਵੀ ਹਰਿਆਣੇ ਵਾਲੇ ਲੋਕ ਸਾਡੇ ਇੰਨੇ ਭਰਾ ਹੈਗੇ ਆ, ਇਹਨਾਂ ਨੇ ਦਿੱਲੀ ਮੋਰਚੇ ਤੇ ਐਡਾ ਸਾਡਾ ਸਾਥ ਦਿੱਤਾ ਹਰਿਆਣੇ ਦੇ ਭਰਾਵਾਂ ਨੇ, ਜਿੰਨਾ ਕਿਸੇ ਨੇ ਨਹੀਂ ਦਿੱਤਾ।
ਇਲੈਕਸ਼ਨ ਹੋ ਗਏ।
ਜਿਸ ਅਸੀਂ ਪੰਜਾਬ ਦੇ ਤੇ ਹਰਿਆਣੇ ਦੇ ਕਿਸਾਨ ਮਿਲ ਕੇ ਨਾ ਲੜਦੇ ਤਾਂ ਸ਼ਾਇਦ ਅਸੀਂ ਦਿੱਲੀ ਮੋਰਚਾ ਫਤਿਹ ਨਾ ਕਰ ਪਾਉਂਦੇ ਕਿਸਾਨਾਂ ਦਾ। ਠੀਕ ਹੈ ਜੀ। ਤੇ ਇਹ ਜਿਹੜੇ ਕਹਿ ਦਈਏ ਕਿ ਹਰਿਆਣੇ ਦੇ ਜਾਣ ਕੇ ਕੁਝ ਸ਼ਰਾਰਤੀ ਤੱਤਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ,
ਤੁਹਾਨੂੰ ਕੀ ਲੱਗਦਾ ਉਹ ਸ਼ਰਾਰਤੀ ਤੱਤ ਕੌਣ ਆ?
ਉਹ ਸਭ ਨੂੰ ਹੀ ਪਤਾ ਜੀ ਕਿ ਜਦੋਂ ਦਿੱਲੀ ਮੋਰਚੇ ਤੇ ਪਥਰਾਅ ਹੋਇਆ ਵੀ ਉਹ ਆਰਐਸਐਸ ਦੇ ਬੰਦੇ ਬੀਜੇਪੀ ਦੇ ਭੇਜ ਕੇ ਕਰਾਇਆ ਗਿਆ ਕਿ ਇਹਨਾਂ ਦੇ ਤੰਬੂਆਂ ਨੂੰ ਅੱਗ ਲਾ ਦਿੱਤੀ ਜਾਏ, ਉੱਥੇ ਸਾਡੇ ਸਿੰਘਾਂ ਨੂੰ ਲਿਆ ਕੇ ਕੁੱਟ ਕੇ ਕੁੱਟਿਆ ਜਾਏ, ਬੋਰੀ 'ਚ ਪਾ ਪਾ ਕੇ ਕੋਈ ਸਿੱਖ ਕੁੱਟੇ ਹੈਗੇ ਆ। ਐਤਕੀ ਵੀ ਹੋਇਆ ਜਿਹੜਾ ਖਨੌਰੀ ਬਾਰਡਰ ਤੇ ਹੋਇਆ ਤੇ ਸ਼ੰਭੂ ਬਾਰਡਰ ਤੇ ਹੋਇਆ, ਉਹ ਕਿਹਨਾਂ ਨੇ ਕੀਤਾ ਸਾਨੂੰ ਵੀ ਪਤਾ ਜੀ। ਜਦੋਂ ਕਹਿ ਦਈਏ ਕਿ ਸਰਕਾਰਾਂ ਸਾਡੇ ਤੇ ਪੁਲਿਸ ਫੋਰਸ ਵਰਤ ਰਹੀਆਂ, ਤੇ ਜਦੋਂ ਇਹ ਮੰਨ ਲਓ ਕਿ ਬੀਜੇਪੀ ਦੀ ਸਰਕਾਰ ਹਰਿਆਣੇ ਦੇ ਵਿੱਚ, ਠੀਕ ਹੈ ਜੀ, ਤੇ ਬੀਜੇਪੀ ਦੀ ਸਰਕਾਰ ਦੇ ਹੁੰਦੇ ਹੋਏ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਉਹ ਬੰਬ ਲਿਆ ਕੇ ਸਿੱਟ ਰਹੇ ਸਾਡੇ ਨਾਲ ਡਰੋਨ ਤੇ, ਤੇ ਸਾਡੀ ਸਰਕਾਰ ਨੇ, ਪੰਜਾਬ ਦੀ ਆਮ ਆਦਮੀ ਪਾਰਟੀ ਨੇ ਡਰੋਨ ਜੈਮਰ ਕਿਉਂ ਨਹੀਂ ਲਾਏ? ਡਰੋਨ ਜਿਹੜੇ ਉੱਡਦੇ ਆ ਵਾਈਫਾਈ ਫ੍ਰੀਕੁਐਂਸੀ ਦੇ ਉੱਡਦੇ ਹੈਗੇ ਆ, ਉਹ ਜਦੋਂ ਪਾਕਿਸਤਾਨ ਤੋਂ ਆਉਂਦੇ ਹੋਏ ਹਥਿਆਰ ਆ ਕੋਕੀਨ ਫੜ ਲੈਂਦੇ ਆ ਵੀ ਉਹਨਾਂ ਦੇ ਜੈਮਰ ਉੱਥੇ ਡਿੱਗ ਜਾਂਦੇ ਆ ਡਰੋਨ। ਪਰ ਪੰਜਾਬ ਨੇ, ਪੰਜਾਬ ਦੇ ਜਿਹੜੇ ਕਈ ਸਰਕਾਰ ਨੇ ਡਰੋਨ ਜੈਮਰ ਕਿਉਂ ਨਹੀਂ ਲਾਏ ਉੱਥੇ? ਵੀ ਸਾਡੇ ਤੇ ਜਾਣ ਕੇ ਸਟਾਉਣ ਦੇ ਲਈ ਕਈ ਸੁੱਟਦੇ ਰਹੋ ਜੀ, ਇਹ ਫਾਲਤੂ ਦੇ ਬੰਦੇ ਜੀ, ਕਿਸਾਨ ਫਾਲਤੂ ਹੀ ਆ ਉਹਨਾਂ ਲਈ। ਇਨਸਾਨ ਦਾ ਜਦੋਂ ਇੱਕ ਟੱਬਰ ਦਾ ਜੀ ਮਰਦਾ, ਪੂਰਾ ਖਾਨਦਾਨ ਮਰ ਜਾਂਦਾ ਉਹਦਾ, ਉਹਦੇ ਧੀ ਭੈਣ, ਉਹਦੀ ਔਰਤ ਸਭ ਜਾਣੇ ਲਾਵਾਰਸ ਹੋ ਜਾਂਦੇ ਆ ਜਦੋਂ ਘਰ ਦਾ ਬੰਦਾ ਜਾਂਦਾ, ਜੀ ਜਾਂਦਾ। ਮੇਰਾ ਇੱਕ ਦੋਸਤ ਆ, ਉਹਦੀ ਅੱਖ ਚਲੀ ਗਈ ਹੈਗੀ ਖਨੌਰੀ ਬਾਰਡਰ ਤੋਂ, ਠੀਕ ਹੈ ਜੀ, ਜਿਵੇਂ ਕਹਿ ਦਈਏ ਕਿ ਚਲੋ ਤਾਊ ਦੀ, ਤੇ ਦੂਸਰਾ ਇੱਕ ਮੁੰਡੇ ਦੇ ਸਿਰ ਤੇ ਪਿੱਛੋਂ ਦੀ ਗੋਲੀ ਮਾਰੀ ਹੈਗੀ, ਉਹ ਮਾਰ ਦਿੱਤਾ ਗਿਆ ਹੈਗਾ। ਤੇ ਜਿਹਨੂੰ ਕਹਿੰਦੇ ਟਾਰਗੇਟ ਕਰ ਕਰਕੇ ਉਹ ਟਾਰਗੇਟ ਕਿਲਿੰਗ ਕਰ ਰਹੇ ਹੈਗੇ ਆ।
ਸ਼ੁਭਕਰਨ ਸਿੰਘ।